ਵੰਨ ਸੁਵੰਨੇ ਲੋਕ ਸੀ ਰਹਿੰਦੇ, ਵੰਨ ਸੁਵੰਨੇ ਲੋਕ ਸੀ ਰਹਿੰਦੇ, ਇਕੱਠੇ ਹੋ ਕੇ ਸੱਥਾਂ ਵਿੱਚ ਸੀ ਬਹਿੰਦੇ, ਇਕੱਠੇ ਹੋ ਕੇ ਸੱਥਾਂ ਵਿੱਚ ਸੀ ਬਹਿੰਦੇ, ਇੱਕ ਦੂਜੇ ਦੇ ਦੁੱਖ ਸੁੱਖ ਸੀ ਸੁਣਦੇ, ਇੱਕ ਦੂਜੇ ਦੇ ਦੁੱਖ ਸੁੱਖ ਸੀ ਸੁਣਦੇ, ਨਾਲੇ ਆਪਣੇ ਦਿਲ ਦੀਆਂ ਕਹਿੰਦੇ, ਨਾਲੇ ਆਪਣੇ ਦਿਲ ਦੀਆਂ ਕਹਿੰਦੇ, ਵੰਨ ਸੁਵੰਨੇ ਲੋਕ ਸੀ ਰਹਿੰਦੇ। ਦਾਦਿਆਂ ਬਾਬਿਆਂ ਦੇ ਗੁੱਝੇ ਰਾਜ ਸੁਣਾਉਂਦੇ, ਦਾਦਿਆਂ ਬਾਬਿਆਂ ਦੇ ਗੁੱਝੇ ਰਾਜ ਸੁਣਾਉਂਦੇ, ਸੀਨਾ ਬਸੀਨਾ ਸੀ ਗਿਆਨ ਵਧਾਉਂਦੇ, ਸੀਨਾ ਬਸੀਨਾ ਸੀ ਗਿਆਨ ਵਧਾਉਂਦੇ। ਸੱਥ ਹੀ ਹੁੰਦੀ ਸੀ ਸਾਂਝ ਦਾ ਕੇਂਦਰ, ਸੱਥ ਹੀ ਹੁੰਦੀ ਸੀ ਸਾਂਝ ਦਾ ਕੇਂਦਰ, ਰੁੱਸੇ ਹੋਏ ਨੂੰ ਮਿਲ ਬੈਠ ਮਨਾਉਂਦੇ, ਰੁੱਸੇ ਹੋਏ ਨੂੰ ਮਿਲ ਬੈਠ ਮਨਾਉਂਦੇ। ਸੱਭਿਆਚਾਰ ਹੁਣ ਸਾਡਾ ਲੁਪਤ ਹੋ ਗਿਆ, ਸੱਭਿਆਚਾਰ ਹੁਣ ਸਾਡਾ ਲੁਪਤ ਹੋ ਗਿਆ, ਹਰ ਬੰਦਾ ਹੀ ਭੇਦੋਂ ਗੁਪਤ ਹੋ ਗਿਆ, ਹਰ ਬੰਦਾ ਹੀ ਭੇਦੋਂ ਗੁਪਤ ਹੋ ਗਿਆ, ਸੱਭਿਆਚਾਰ ਹੁਣ ਸਾਡਾ ਲੁਪਤ ਹੋ ਗਿਆ। ਆਓ ਆਪਣਾ ਵਿਰਸਾ ਅਪਣਾਈਏ, ਆਓ ਆਪਣਾ ਵਿਰਸਾ ਅਪਣਾਈਏ, ਅਮਰ ਵਿੱਚ ਸੱਥਾਂ ਦੇ ਰੌਣਕਾਂ ਲਾਈਏ, ਅਮਰ ਵਿੱਚ ਸੱਥਾਂ ਦੇ ਰੌਣਕਾਂ ਲਾਈਏ। ਆਓ ਆਪਣਾ ਵਿਰਸਾ ਅਪਣਾਈਏ, ਆਓ ਆਪਣਾ ਵਿਰਸਾ ਅਪਣਾਈਏ। ਧੰਨਵਾਦ।